Hello friends, welcome to my YouTube channel. ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੜ੍ਹਾਂਗੇ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ, Directive Principles of State Policy। ਇਹ ਜਿਹੜੇ ਡੀਪੀਐਸਪੀ ਨੇ ਸਾਡੇ ਸੰਵਿਧਾਨ ਦੇ ਭਾਗ ਚਾਰ ਵਿੱਚ ਆਰਟੀਕਲ ਛੱਤੀ ਤੋਂ ਲੈ ਕੇ ਇਕਵੰਜਾ ਤੱਕ ਦਿੱਤੇ ਗਏ ਨੇ। ਸਾਡੀ ਸੰਵਿਧਾਨ ਸਭਾ ਦੇ ਸੰਵਿਧਾਨਕ ਸਲਾਹਕਾਰ ਸੀਗੇ ਸਰ ਬੀ ਐਨ ਰਾਓ, ਉਹਨਾਂ ਦੇ ਸੁਝਾਅ ਤੇ ਇਹਨਾਂ ਨੂੰ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਸਾਡੇ ਸੰਵਿਧਾਨ ਦੇ ਵਿੱਚ ਸ਼ਾਮਲ ਕਰਨ ਦੀ ਪ੍ਰੇਰਨਾ ਮਿਲੀ ਸੀ ਸਾਨੂੰ ਆਇਰਿਸ਼ ਕਨਸਟੀਟਿਊਸ਼ਨ ਤੋਂ ਤੇ ਆਇਰਲੈਂਡ ਵਾਲਿਆਂ ਨੇ ਇਹ ਲਏ ਨੇ ਸਪੈਨਿਸ਼ ਕਨਸਟੀਟਿਊਸ਼ਨ ਤੋਂ। ਇਹ ਜਿਹੜੇ ਡੀਪੀਐਸਪੀ ਨੇ, ਡਾਇਰੈਕਸ਼ਨ ਜਿਹਨੇ ਨਿਰਦੇਸ਼ ਨੇ ਸੈਂਟਰਲ ਗਵਰਨਮੈਂਟ ਅਤੇ ਸਟੇਟ ਗਵਰਨਮੈਂਟ ਸਟੇਟ ਗਵਰਨਮੈਂਟ ਦੇ ਲਈ, ਠੀਕ ਹੈ ਜੀ। ਇਹਨਾਂ ਦਾ ਏਮ ਕੀ ਹੈ? ਇਹਨਾਂ ਦਾ ਏਮ ਹੈਗਾ ਸੋਸ਼ਲ ਐਂਡ ਇਕਨੋਮਿਕ ਡੈਮੋਕ੍ਰੇਸੀ ਨੂੰ ਐਸਟੈਬਲਿਸ਼ ਕਰਨਾ, ਸਮਾਜਿਕ ਅਤੇ ਆਰਥਿਕ ਲੋਕਤੰਤਰ ਦੀ ਸਥਾਪਨਾ ਕਰਨਾ ਅਤੇ ਕਲਿਆਣਕਾਰੀ ਰਾਜ ਦੀ ਸਥਾਪਨਾ ਕਰਨਾ। ਡਾਕਟਰ ਬੀ ਆਰ ਅੰਬੇਡਕਰ ਜੀ ਨੇ ਇਹਨਾਂ ਨੂੰ novel feature of the Constitution ਕਿਹਾ ਸੀ। ਇਹ ਨਾਨ ਜਸਟਿਸੇਬਲ ਨੇ, ਮਤਲਬ ਇਹਨਾਂ ਨੂੰ ਲਾਗੂ ਕਰਾਉਣ ਲਈ ਅਸੀਂ ਕਿਸੇ ਕੋਰਟ ਦੇ ਵਿੱਚ ਨਹੀਂ ਜਾ ਸਕਦੇ। ਕਿਹੜੇ ਕਿਹੜੇ ਸਿਧਾਂਤ ਨੇ ਇਹ? ਸਮਾਜਵਾਦੀ ਸਿਧਾਂਤ, ਗਾਂਧੀਵਾਦੀ ਸਿਧਾਂਤ, ਉਦਾਰਵਾਦੀ ਸਿਧਾਂਤ, ਅੰਤਰਰਾਸ਼ਟਰਵਾਦੀ। ਆਰਟੀਕਲ ਛੱਤੀ ਦੇ ਵਿੱਚ ਕਿਹਾ ਗਿਆ ਹੈਗਾ ਡੈਫੀਨੇਸ਼ਨ ਆਫ ਸਟੇਟ, ਰਾਜ ਦੀ ਪਰਿਭਾਸ਼ਾ ਦੀ ਗੱਲ ਕੀਤੀ ਗਈ ਹੈ ਕਿ ਜਿੱਥੇ ਕਿਤੇ ਵੀ ਰਾਜ ਸ਼ਬਦ ਹੈ, ਰਾਜ ਦਾ ਮਤਲਬ ਹੈਗਾ ਸਰਕਾਰ, ਮਤਲਬ ਭਾਰਤ ਸਰਕਾਰ, ਸੰਸਦ, ਰਾਜ ਸਰਕਾਰਾਂ, ਰਾਜ ਵਿਧਾਨ ਮੰਡਲ ਅਤੇ ਦੂਜੀਆਂ ਸਥਾਨਕ ਸੰਸਥਾਵਾਂ। ਆਰਟੀਕਲ ਸੈਂਤੀ ਦੇ ਵਿੱਚ ਕਿਹਾ ਗਿਆ ਕਿ ਡੀਪੀਐਸਪੀ ਨਾਨ ਜਸਟਿਸੇਬਲ, ਇਹਨਾਂ ਨੂੰ ਲਾਗੂ ਕਰਾਉਣ ਲਈ ਅਸੀਂ ਕੋਰਟ ਦੇ ਵਿੱਚ ਨਹੀਂ ਜਾ ਸਕਦੇ। ਪਰ ਨਾਲ ਹੀ ਇਸੇ ਆਰਟੀਕਲ ਦੇ ਵਿੱਚ ਇਹਨਾਂ ਨੂੰ ਮੌਲਿਕ ਫੰਡਾਮੈਂਟਲ ਦੱਸਿਆ ਗਿਆ, ਜਿਨ੍ਹਾਂ ਦੇ ਆਧਾਰ ਤੇ ਕਾਨੂੰਨਾਂ ਦਾ ਨਿਰਮਾਣ ਕਰਨਾ ਜਿਹੜਾ ਹੈਗਾ ਰਾਜ ਦਾ ਕਰਤੱਵ ਹੈ। ਸਮਾਜਵਾਦੀ ਸਿਧਾਂਤ, ਸੋਸ਼ਲਿਸਟਿਕ ਪ੍ਰਿੰਸੀਪਲ, ਅਨੁਛੇਦ ਅਠੱਤੀ ਦੇ ਵਿੱਚ ਕਿਹਾ ਗਿਆ ਕਿ ਰਾਜ ਇੱਕ ਅਜਿਹੀ ਸਮਾਜਿਕ ਵਿਵਸਥਾ ਦੀ ਸਥਾਪਨਾ ਦੁਆਰਾ ਜਨ ਕਲਿਆਣ, ਠੀਕ ਹੈ ਜੀ, ਜਨ ਕਲਿਆਣ ਦੇ ਵਿਕਾਸ ਲਈ ਯਤਨ ਕਰੇਗਾ, ਜਿਸ ਤੇ ਰਾਸ਼ਟਰੀ ਜੀਵਨ ਦੀਆਂ ਸਾਰੀਆਂ ਸੰਸਥਾਵਾਂ ਵਿੱਚ ਸਮਾਜਿਕ, ਆਰਥਿਕ, ਰਾਜਨੀਤਿਕ ਨਿਆਂ ਮਿਲੇਗਾ, ਸੋਸ਼ਲ, ਇਕਨੋਮਿਕ, ਪੋਲੀਟੀਕਲ ਜਸਟਿਸ। ਅਨੁਛੇਦ ਅਠੱਤੀ ਬੀ ਦੇ ਵਿੱਚ ਕਿਹਾ ਗਿਆ ਕਿ ਰਾਜ ਆ ਜਿਹੜਾ ਦੇਸ਼ ਦੇ ਵੱਖ-ਵੱਖ ਭਾਗਾਂ ਵਿੱਚ ਰਹਿਣ ਵਾਲੇ ਤੇ ਵੱਖ-ਵੱਖ ਪੇਸ਼ਿਆਂ ਦੇ ਵਿੱਚ ਲੱਗੇ ਹੋਏ ਜਿਹੜੇ ਲੋਕਾਂ ਦੇ ਸਮੂਹ ਦੀਆਂ ਅਸਮਾਨਤਾਵਾਂ ਨੇ, ਇਨਇਕੁਐਲਿਟੀਜ਼ ਨੇ, ਉਹਨਾਂ ਨੂੰ ਘੱਟ ਕਰਨ ਅਤੇ ਰੁਤਬਿਆਂ, ਸਹੂਲਤਾਂ ਤੇ ਅਵਸਰਾਂ ਦੀਆਂ ਅਸਮਾਨਤਾਵਾਂ ਨੂੰ ਖਤਮ ਕਰਨ ਦੇ ਲਈ ਯਤਨ ਕਰੇਗਾ। ਅਨੁਛੇਦ ਉਨਤਾਲੀ ਦੇ ਵਿੱਚ ਕਿਹਾ ਗਿਆ ਕਿ ਪੁਰਖ ਅਤੇ ਇਸਤਰੀਆਂ ਨੂੰ ਰੋਜੀ ਰੋਟੀ ਕਮਾਉਣ ਦੇ ਉਚਿਤ ਸਾਧਨ ਪ੍ਰਾਪਤ ਹੋਣ, ਦੇਸ਼ ਦੇ ਭੌਤਿਕ ਸਾਧਨਾਂ ਦੀ ਵੰਡ ਇੱਦਾਂ ਦੀ ਹੋਵੇ ਜਿਹਦੇ ਨਾਲ ਵੱਧ ਤੋਂ ਵੱਧ ਜਨ ਕਲਿਆਣ ਹੋ ਸਕੇ, ਪੁਰਖ ਅਤੇ ਇਸਤਰੀਆਂ ਨੂੰ ਇੱਕੋ ਜਿਹੇ ਕੰਮ ਦੇ ਲਈ ਇੱਕੋ ਜਿਹੀ ਤਨਖਾਹ ਦਿੱਤੀ ਜਾਵੇ, equal work to equal pay। ਧਨ ਅਤੇ ਉਪਜ ਦੇ ਸਾਧਨ ਥੋੜ੍ਹੇ ਜਿਹੇ ਵਿਅਕਤੀਆਂ ਦੇ ਹੱਥ ਵਿੱਚ ਇਕੱਠੇ ਨਾ ਹੋਣ। ਆਰਟੀਕਲ ਉਨਤਾਲੀ ਏ ਦੇ ਵਿੱਚ ਕਿਹਾ ਗਿਆ ਕਿ ਕਾਨੂੰਨ ਪ੍ਰਣਾਲੀ ਸਮਾਨ ਅਵਸਰਾਂ ਦੇ ਆਧਾਰ 'ਤੇ ਨਿਆਂ ਨੂੰ ਵਿਕਸਿਤ ਕਰੇ। ਇਹਦੇ ਲਈ ਜਿਹੜਾ ਰਾਜ ਹੈਗਾ ਉਹ ਮੁਫਤ ਕਾਨੂੰਨੀ ਸਹਾਇਤਾ, ਫ੍ਰੀ ਲੀਗਲ ਏਡ ਦੀ ਵਿਵਸਥਾ ਕਰੇਗਾ। ਆਰਟੀਕਲ ਇਕਤਾਲੀ ਦੇ ਵਿੱਚ ਕਿਹਾ ਗਿਆ ਕਿ ਰਾਜ ਕੰਮ ਦਾ ਅਧਿਕਾਰ ਤੇ ਵਿੱਦਿਆ ਦੇ ਅਧਿਕਾਰ ਤੋਂ ਇਲਾਵਾ ਬੇਰੁਜ਼ਗਾਰੀ, ਬੁਢਾਪਾ, ਬਿਮਾਰੀਆਂ ਤੇ ਅਸਮਰੱਥਾ ਦੀ ਹਾਲਤ ਵਿੱਚ ਸਰਵਜਨਕ ਸਹਾਇਤਾ ਦੇਣ ਦੀ ਪ੍ਰਭਾਵਸ਼ਾਲੀ ਜਿਹੜੀ ਵਿਵਸਥਾ ਹੈਗੀ ਉਹ ਕਰੇਗਾ। ਆਰਟੀਕਲ ਬਿਆਲੀ ਬਿਆਲੀ ਦੇ ਵਿੱਚ ਕੀ ਕਿਹਾ ਗਿਆ ਕਿ ਰਾਜ ਕੰਮ ਦੀਆਂ ਉਚਿਤ ਅਤੇ ਮਾਨਵੀ ਅਵਸਥਾਵਾਂ ਦੀ ਅਤੇ ਜਣੇਪੇ ਦੀ ਸਹਾਇਤਾ ਲਈ ਜਿਹੜਾ ਵਿਵਸਥਾ ਹੈਗੀ ਉਹ ਕਰੇਗਾ। ਆਰਟੀਕਲ ਤਰਤਾਲੀ ਦੇ ਵਿੱਚ ਕਿਹਾ ਗਿਆ ਕਿ ਰਾਜ ਖੇਤੀਬਾੜੀ, ਉਦਯੋਗਿਕ ਅਤੇ ਦੂਜੇ ਕਿਰਤੀਆਂ ਲਈ ਚੰਗੇ ਵੇਤਨ, ਕੰਮ ਦੀਆਂ ਅਜਿਹੀਆਂ ਅਵਸਥਾਵਾਂ ਦੀ ਵਿਵਸਥਾ ਕਰੇਗਾ ਜੋ ਉਹਨਾਂ ਦੇ ਚੰਗੇ ਜੀਵਨ ਪੱਧਰ ਨੂੰ ਯਕੀਨੀ ਬਣਾ ਸਕਣ ਅਤੇ ਜਿਨ੍ਹਾਂ ਵਿੱਚ ਆਪਣੇ ਜਿਹੜਾ ਵਿਹਲਾ ਸਮਾਂ ਦੇ ਵਿੱਚ ਸਮਾਜਿਕ ਤੇ ਸੱਭਿਆਚਾਰਕ ਅਵਸਰਾਂ ਦਾ ਆਨੰਦ ਮਾਣ ਸਕਣ। ਆਰਟੀਕਲ ਤਰਤਾਲੀ ਏ, ਰਾਜ ਇਹ ਯਤਨ ਕਰੇਗਾ ਕਿ ਉਦਯੋਗ ਨਾਲ ਸੰਬੰਧਿਤ ਅਦਾਰੇ ਜਾਂ ਦੂਜੀਆਂ ਸੰਸਥਾਵਾਂ ਦੇ ਪ੍ਰਬੰਧ ਵਿੱਚ ਕਿਰਤੀਆਂ ਨੂੰ ਸਹਿਭਾਗੀ ਬਣਾਇਆ ਜਾਵੇ। ਆਰਟੀਕਲ ਸੰਤਾਲੀ, ਰਾਜ ਲੋਕਾਂ ਦੀ ਖੁਰਾਕ ਦੇ ਪੱਧਰ, ਲੋਕਾਂ ਦੀ ਜੀਵਨ ਪੱਧਰ ਨੂੰ ਉੱਚਾ ਚੁੱਕਣਾ ਅਤੇ ਜਨਤਕ ਸਿਹਤ ਨੂੰ ਸੁਧਾਰਨਾ ਆਪਣਾ ਜਿਹੜਾ ਮੁੱਢਲਾ ਕਰਤੱਵ ਸਮਝੇਗਾ। ਅੱਗੇ ਅੱਗੇ ਗਾਂਧੀਵਾਦੀ ਸਿਧਾਂਤ। ਆਰਟੀਕਲ ਚਾਲੀ ਦੇ ਵਿੱਚ ਪੇਂਡੂ ਪੰਚਾਇਤਾਂ ਸਥਾਪਿਤ ਕਰਨ ਲਈ ਕਿਹਾ ਗਿਆ ਤੇ ਉਹਨਾਂ ਨੂੰ ਅਜਿਹੀਆਂ ਸ਼ਕਤੀਆਂ ਤੇ ਸੱਤਾ ਦੇਵੇਗਾ ਸਟੇਟ, ਜੋ ਉਹਨਾਂ ਨੂੰ ਸਵੈ ਸ਼ਾਸਨ ਦੀਆਂ ਇਕਾਈਆਂ ਦੇ ਰੂਪ ਵਿੱਚ ਕੰਮ ਕਰਨ ਲਈ ਜ਼ਰੂਰੀ ਨੇ।
ਆਰਟੀਕਲ ਤਰਤਾਲੀ ਦੇ ਵਿੱਚ ਕਿਹਾ ਗਿਆ ਕਿ ਰਾਜ ਪੇਂਡੂ ਖੇਤਰਾਂ ਦੇ ਵਿੱਚ ਵਿਅਕਤੀ ਜਾਂ ਸਹਿਕਾਰੀ ਆਧਾਰ ਤੇ ਜਿਹੜੇ ਹੈਗੇ ਨੇ ਘਰੇਲੂ ਉਦਯੋਗ ਨੇ, ਉਹਨਾਂ ਦੇ ਵਿਕਾਸ ਲਈ ਯਤਨ ਕਰੇਗਾ। ਆਰਟੀਕਲ ਤਰਤਾਲੀ ਬੀ ਦੇ ਵਿੱਚ ਸਹਿਕਾਰੀ ਸੰਸਥਾਵਾਂ ਦੀ ਤਰੱਕੀ ਆ ਗਈ। ਆਰਟੀਕਲ ਛਿਆਲੀ ਦੇ ਵਿੱਚ ਆ ਗਿਆ ਜੀ, ਰਾਜ ਲੋਕਾਂ ਦੇ ਜਿਹੜੇ ਕਮਜ਼ੋਰ ਵਰਗ ਨੇ, ਵਿਸ਼ੇਸ਼ ਕਰਕੇ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਕਬੀਲਿਆਂ ਦੇ ਵਿੱਦਿਅਕ ਅਤੇ ਆਰਥਿਕ ਹਿੱਤਾਂ ਦੇ ਵਿਕਾਸ ਲਈ ਵਿਸ਼ੇਸ਼ ਯਤਨ ਕਰੇਗਾ। ਜਿਹੜਾ ਸਮਾਜਿਕ ਅਨਿਆਂ ਅਤੇ ਹਰ ਤਰ੍ਹਾਂ ਦੇ ਸ਼ੋਸ਼ਣ ਤੋਂ ਉਹਨਾਂ ਦੀ ਰੱਖਿਆ ਕਰੇਗਾ। ਆਰਟੀਕਲ ਸੰਤਾਲੀ ਦੇ ਵਿੱਚ ਕਿਹਾ ਗਿਆ ਕਿ ਰਾਜ ਸ਼ਰਾਬ ਅਤੇ ਹੋਰ ਨਸ਼ੀਲੀਆਂ ਵਸਤੂਆਂ ਜੋ ਸਿਹਤ ਲਈ ਹਾਨੀਕਾਰਕ ਨੇ, ਉਹਨਾਂ ਤੇ ਪਾਬੰਦੀ ਲਗਾਉਣ ਦਾ ਯਤਨ ਕਰੇਗਾ। ਆਰਟੀਕਲ ਅਠਤਾਲੀ ਦੇ ਵਿੱਚ ਕਿਹਾ ਗਿਆ ਕਿ ਆਧੁਨਿਕ ਵਿਗਿਆਨਕ ਆਧਾਰ ਤੇ ਖੇਤੀ ਅਤੇ ਪਸ਼ੂ ਪਾਲਣ ਵਿੱਚ ਸੁਧਾਰ ਕਰਨ ਦੀ ਵਿਵਸਥਾ ਕਰਨ ਲਈ ਸਟੇਟ ਨੂੰ ਨਿਰਦੇਸ਼ ਦਿੱਤਾ ਗਿਆ। ਵਿਸ਼ੇਸ਼ ਕਰਕੇ ਪਸ਼ੂਆਂ ਦੀ ਜਿਹੜੀ ਨਸਲ ਸੁਧਾਰਨ, ਗਊਆਂ, ਵੱਛਿਆਂ ਤੇ ਹੋਰ ਦੁੱਧਲ ਪਸ਼ੂਆਂ ਦੀ ਹੱਤਿਆ ਰੋਕਣ ਲਈ ਖਾਸ ਪ੍ਰਬੰਧ ਕਰਨ ਦਾ ਸੁਝਾਅ ਜਿਹੜਾ ਉਹ ਦਿੱਤਾ ਗਿਆ। ਉਦਾਰਵਾਦੀ ਸਿਧਾਂਤ ਨੇ। ਚੁਤਾਲੀ ਦੇ ਵਿੱਚ ਕੀ ਹੈ ਜੀ? ਭਾਰਤ ਵਿੱਚ ਇੱਕ ਸਮਾਨ ਅਸੈਨਿਕ ਵਿਹਾਰ ਨਿਯਮ ਲਾਗੂ ਹੋਵੇਗਾ, ਜਿਹੜਾ ਹੈਗਾ ਯੂਨੀਫਾਰਮ ਸਿਵਲ ਕੋਡ। ਪੰਤਾਲੀ ਦੇ ਵਿੱਚ ਕਿਹਾ ਗਿਆ ਕਿ ਰਾਜ ਸੰਵਿਧਾਨ ਦੇ ਲਾਗੂ ਹੋਣ ਤੋਂ ਦਸ ਸਾਲਾਂ ਦੇ ਅੰਦਰ ਅੰਦਰ ਜਿਹੜੇ ਛੇ ਤੋਂ ਚੌਦਾਂ ਸਾਲ ਤੱਕ ਦੀ ਉਮਰ ਦੇ ਬੱਚੇ ਨੇ, ਉਹਨਾਂ ਲਈ ਫਰੀ ਐਂਡ ਕੰਪਲਸਰੀ ਐਜੂਕੇਸ਼ਨ ਦੀ ਵਿਵਸਥਾ ਕਰੇਗਾ। ਤੇ ਭਾਰਤੀ ਸੰਸਦ ਦੇ ਦੁਆਰਾ ਦਸੰਬਰ ਦੋ ਹਜ਼ਾਰ ਦੋ ਦੇ ਵਿੱਚ ਛਿਆਸੀਵੀਂ ਸੰਵਿਧਾਨਕ ਸੋਧ ਪਾਸ ਕੀਤੀ ਗਈ ਸੀ। ਉਹਦੇ ਨਾਲ ਜਿਹੜਾ ਇਹ ਆਰਟੀਕਲ ਪੰਤਾਲੀ ਹੈ, ਇਹਨੂੰ ਇੱਕ ਫੰਡਾਮੈਂਟਲ ਰਾਈਟ ਹੈ ਜਿਹੜਾ ਉਹ ਬਣਾ ਦਿੱਤਾ ਗਿਆ। ਆਰਟੀਕਲ ਅਠਤਾਲੀ ਦੇ ਵਿੱਚ ਕਿਹਾ ਗਿਆ ਕਿ ਆਧੁਨਿਕ ਜਿਹੜੀ ਹੈਗੀ ਹੈਗੀ ਵਿਗਿਆਨਕ ਆਧਾਰ ਤੇ ਖੇਤੀ ਅਤੇ ਪਸ਼ੂ ਪਾਲਣ ਵਿੱਚ ਸੁਧਾਰ ਕਰਨ ਦੀ ਵਿਵਸਥਾ ਕਰਨ ਲਈ ਸਟੇਟ ਨੂੰ ਨਿਰਦੇਸ਼ ਦਿੱਤਾ ਗਿਆ ਹੈਗਾ। ਵਿਸ਼ੇਸ਼ ਕਰਕੇ ਪਸ਼ੂਆਂ ਦੀ ਨਸਲ ਸੁਧਾਰਨ, ਗਊਆਂ, ਵੱਛਿਆਂ ਤੇ ਹੋਰ ਦੁੱਧਲੂ ਪਸ਼ੂਆਂ ਦੀ ਹੱਤਿਆ ਕਰਨ ਲਈ ਵਿਸ਼ੇਸ਼ ਯਤਨ ਕਰਨ ਦਾ ਸੁਝਾਅ ਦਿੱਤਾ ਗਿਆ। ਅਠਤਾਲੀ ਦੇ ਵਿੱਚ ਵਾਤਾਵਰਨ ਦੀ ਰੱਖਿਆ ਅਤੇ ਸੁਧਾਰ ਲਈ, ਦੇਸ਼ ਦੇ ਜੰਗਲੀ ਜੀਵਨ ਦੀ ਰੱਖਿਆ ਲਈ ਰਾਜ ਯਤਨ ਕਰੇਗਾ। ਉਣੰਜਾ ਦੇ ਵਿੱਚ ਦੇਸ਼ ਵਿੱਚ ਸਥਿਤ ਜਿਹੜੇ ਇਤਿਹਾਸਕ ਮਹੱਤਵ ਤੇ ਕਲਾਤਮਕ ਰੁਚੀ ਦੇ ਸਥਾਨਾਂ ਜਾਂ ਵਸਤੂਆਂ ਨੂੰ ਨਸ਼ਟ ਹੋਣ ਤੋਂ ਬਚਾਉਣਾ ਵੀ ਸਟੇਟ ਦਾ ਕਰਤੱਵ ਹੈ। ਆਰਟੀਕਲ ਪੰਜਾਹ, ਰਾਜ ਹੈ ਜਿਹੜਾ ਨਿਆਂਪਾਲਿਕਾ ਨੂੰ ਕਾਰਜਪਾਲਿਕਾ ਤੋਂ ਵੱਖ ਕਰਨ ਲਈ ਯੋਗ ਕਾਰਵਾਈ ਕਰੇਗਾ। ਆਰਟੀਕਲ ਇਕਵੰਜਾ, ਅਜਿਹੇ ਨਿਰਦੇਸ਼ਕ ਸਿਧਾਂਤ ਜਿਨ੍ਹਾਂ ਨਾਲ ਅੰਤਰਰਾਸ਼ਟਰਵਾਦ ਵਿਕਸਿਤ ਹੁੰਦਾ, ਉਹ ਕਿਹੜੇ ਨੇ? ਜਿਵੇਂ ਅੰਤਰਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ ਦਾ ਵਿਕਾਸ ਹੋਵੇ, ਵੱਖ-ਵੱਖ ਰਾਸ਼ਟਰਾਂ ਦੇ ਵਿਚਕਾਰ ਨਿਆਂ ਸਨਮਾਨਪੂਰਨ ਜਿਹੜਾ ਨਾ ਸਨਮਾਨਮਈ ਸੰਬੰਧ ਸਥਾਪਿਤ ਹੋਣ, ਸੰਗਠਿਤ ਲੋਕਾਂ ਦੇ ਆਪਸੀ ਜਿਹੜੇ ਸੰਬੰਧ ਨੇ ਉਹਨਾਂ ਨੂੰ ਰੈਗੂਲੇਟ ਕਰਨ ਦੇ ਲਈ ਅੰਤਰਰਾਸ਼ਟਰੀ ਕਾਨੂੰਨ ਅਤੇ ਸੰਧੀਆਂ ਲਈ ਆਦਰ ਭਾਵ ਪੈਦਾ ਹੋਵੇ, ਸਾਲਸ ਦੌਰਾਨ ਅੰਤਰਰਾਸ਼ਟਰੀ ਝਗੜਿਆਂ ਨੂੰ ਨਿਪਟਾਉਣ ਦੇ ਲਈ ਉਤਸ਼ਾਹ ਮਿਲੇ। ਇਹ ਕੁਛ ਅਮੈਂਡਮੈਂਟਸ ਹੋਈਆਂ ਸੀ, ਜਿਵੇਂ ਬਿਆਲੀਵੀਂ ਸੰਵਿਧਾਨਕ ਸੋਧ ਦੁਆਰਾ ਉੱਨੀ ਸੌ ਛਿਹੱਤਰ ਦੇ ਦੁਆਰਾ ਉਨਤਾਲੀ, ਉਨਤਾਲੀ ਏ, ਤਰਤਾਲੀ, ਅਠਤਾਲੀ ਇਹ ਨਿਰਦੇਸ਼ਕ ਸਿਧਾਂਤ ਸ਼ਾਮਲ ਕੀਤੇ ਗਏ ਸੀ। ਚੁਤਾਲੀਵੀਂ ਸੰਵਿਧਾਨਕ ਸੋਧ ਦੁਆਰਾ ਅਠੱਤੀ ਨੰਬਰ ਤੇ ਛਿਆਸੀਵੀਂ ਸੰਵਿਧਾਨਕ ਸੋਧ ਦੁਆਰਾ ਪੰਤਾਲੀ ਦੇ ਵਿੱਚ ਜਿਹੜਾ ਨਿਰਦੇਸ਼ਕ ਸਿਧਾਂਤ ਸੀ, ਇਹਨੂੰ ਇੱਕ ਫੰਡਾਮੈਂਟਲ ਰਾਈਟ ਬਣਾਇਆ ਗਿਆ ਹੈਗਾ, ਰਾਈਟ ਟੂ ਐਜੂਕੇਸ਼ਨ। ਸਤਾਨਵੇਂਵੀਂ ਸੰਵਿਧਾਨਕ ਸੋਧ ਦੇ ਨਾਲ ਤਰਤਾਲੀ ਬੀ ਨਿਰਦੇਸ਼ਕ ਸਿਧਾਂਤ ਸ਼ਾਮਲ ਕੀਤਾ ਗਿਆ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।